ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਦਾ ਜੀ। ਲੋ ਜੀ, ਅੱਜ ਆਪਣੇ ਨਾਲ ਮੇਰਾ ਵੀਰ ਬਿੰਕਲ ਲੱਗਿਆ ਹੋਇਆ ਮੋਟਰਸਾਈਕਲ ਰਿਪੇਅਰ ਕਰਨ। ਮੋਟਰਸਾਈਕਲ ਹੈਗਾ ਬੁਲਟ ਜੀ। ਲੋ ਜੀ, ਸਾਡੇ ਨਾਲ ਅੱਜ ਮੇਰਾ ਵੀਰ ਬਿੰਕਲ। ਬਿੰਕਲ, ਕੀ ਲੱਗਿਆ ਹੋਇਆ ਅੱਜ ਕਰਨ ਮੋਟਰਸਾਈਕਲ ਬਾਰੇ?
ਵੀਰੇ, ਇਹਦੇ ਗੇਅਰਾਂ ਦਾ ਕੰਮ ਹੋਣੇ ਵਾਲਾ, ਗੇਅਰ ਸ਼ਾਫਟ ਇਹਦੀ ਬਾਰ-ਬਾਰ ਨਿਕਲੀ ਜਾਂਦੀ ਹੈ ਬਾਹਰ।
ਠੀਕ ਹੈ।
ਬੰਦਾ ਕਰਾ ਕਰਾ ਕੇ ਤੰਗ ਆਇਆ ਪਿਆ।
ਹਾਂ,
ਹੁਣ ਇਹਦਾ ਇਹੋ ਜਿਹਾ ਜਿੰਦਾ ਲਾ ਕੇ ਦਵਾਂਗੇ, ਮੁੜ ਕੇ ਕਦੀ ਗੇਅਰ ਸ਼ਾਫਟ ਬਾਹਰ ਨਹੀਂ ਨਿਕਲੂਗੀ।
ਅੱਛਾ ਬਿੰਕਲ ਵੀਰ, ਇੱਕ ਗੱਲ ਹੋਰ ਦੱਸ, ਮੋਟਰਸਾਈਕਲ ਇਕੱਲਾ ਬੁਲਟ ਹੀ ਰਿਪੇਅਰ ਕਰਦੇ ਆ ਕੋਈ ਸਾਰੇ ਕਰ ਲਈਦੇ ਆ?
ਵੀਰੇ, ਜੱਦੀ ਤੇ ਲੈ ਕੇ ਬੋਲਟ, ਰਾਜਦੂਤ, ਨੂਨਾ, ਐਕਟਿਵਾ, ਜਿਹੜੀ ਮਰਜ਼ੀ ਚੀਜ਼ ਹੋਊਗੀ, ਸਭ ਦਾ ਕੰਮ ਕਰੀਦੀ।
ਹਾਂ, ਠੀਕ ਹੈ। ਵੀਰ ਸਾਰੇ ਮੋਟਰਸਾਈਕਲਾਂ ਦਾ ਆਲ ਰਾਊਂਡਰ ਜੋ ਵੀ ਹੈ, ਚਾਹੇ ਯਾਮਾ, ਜੱਦੀ, ਠੀਕ ਹੈ, ਬੁਲਟ, ਕੋਈ ਵੀ ਮੋਟਰਸਾਈਕਲ ਆ, ਹੋਂਡਾ, ਬਜਾਜ, ਜੋ ਵੀ ਹੈ, ਮੇਰਾ ਵੀਰ ਸਾਰਾ ਫੁੱਲ ਰਿਪੇਅਰ ਜਾਣਦਾ ਮੇਰਾ ਵੀਰ। ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਈਏ, ਮੇਰਾ ਵੀਰ ਮੇਰਾ ਕਲਾਸ ਫੈਲੋ ਵੀ ਹੈ। ਇਹ ਵੀਰ ਅਸੀਂ ਘੱਟੋ ਘੱਟ ਤਕਰੀਬਨ ਤਕਰੀਬਨ ਵੀਰ ਨੂੰ 15 ਸਾਲ ਤੋਂ ਉੱਪਰ ਹੋ ਗਏ ਕੰਮ ਕਰਦੇ ਨੂੰ, ਅਤੇ ਮੇਰੇ ਵੀਰ ਦੀ ਜੋ ਵੀ ਕੰਮ ਕਰਦਾ ਪੂਰੀ ਤਸੱਲੀ ਹੁੰਦੀ ਆ ਕੰਮ ਦੀ। ਇੱਦਾਂ ਨਹੀਂ ਹੈਗਾ ਜੀ ਮੁੜ ਕੇ ਕਿ ਮੋਟਰਸਾਈਕਲ ਲੀਕ ਕਰ ਜਾਵੇ ਜਾਂ ਫਿਰ ਉਹੀ ਨੁਕਸ ਵਾਰ-ਵਾਰ ਪਈ ਜਾਵੇ। ਇਹ ਕੰਮ ਦੀ ਫੁੱਲ ਗਰੰਟੀ ਹੋਊਗੀ। ਕਿਉਂ ਵਿੰਕਲ ਬਾਈ, ਇੱਦਾਂ ਹੀ ਆ ਗੱਲ?
ਬਿਲਕੁਲ ਜੀ, ਬਿਲਕੁਲ ਵੀਰ ਜੀ।
ਠੀਕ ਹੈ। ਸਾਡੀ ਵੀਡੀਓ ਨੂੰ ਤੁਸੀਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਕਮੈਂਟ ਕਰਨਾ। ਕੋਈ ਵੀ ਮੋਟਰਸਾਈਕਲ ਬਾਰੇ ਜਾਣਕਾਰੀ ਲੈਣੀ ਜਾਂ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੈ, ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਜੋ ਕਮੈਂਟ ਹੈ, ਠੀਕ ਹੈ, ਸਾਨੂੰ ਮੋਟੀਵੇਟ ਕਰੂਗਾ ਅੱਗੇ ਵਾਸਤੇ। ਜੋ ਵੀ ਅਸੀਂ ਕੰਮ ਕਰਾਂਗੇ ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ। ਸਾਡੇ ਸਾਹਮਣੇ ਇੱਕ ਫੋਰਡ ਟਰੈਕਟਰ ਖੜ੍ਹਾ, ਆਪਾਂ ਫੋਰਡ ਨੂੰ ਵੀ ਰਿਪੇਅਰ ਕਰ ਰਹੇ ਹਾਂ। ਅਤੇ ਆਪਾਂ ਇੱਕ ਸਟੈਪ, ਜੋ ਕਹਿੰਦੇ ਨਹੀਂ ਹੁੰਦੇ ਵੀ ਜ਼ਿੰਦਗੀ 'ਚ ਅੱਗੇ ਵਧਣ ਖਾਤਰ ਬੰਦਾ ਜੋ ਵੀ ਕਰਦਾ ਹੈ ਨਾ, ਹੌਲੀ ਹੌਲੀ ਕੰਮ ਨੂੰ ਆਪਣੇ ਨੂੰ ਵਧਾਉਂਦਾ ਜਾਂ ਕੋਈ ਵੀ ਕੰਮ ਕਰਦਾ ਹੈ ਨਾ, ਅਤੇ ਇਹ ਹੁੰਦੀ ਆ ਸਾਰੀ ਆਪਣੇ ਵੀਰਾਂ ਦੀ ਸਪੋਰਟ ਕਰਕੇ, ਠੀਕ ਹੈ। ਸਾਡਾ ਵੀਰ ਹੈ ਜਿਹੜਾ ਕਿ ਬਾਹਰ ਬੈਠਾ, ਠੀਕ ਹੈ, ਮੇਰੇ ਵੀਰ ਨੇ ਸਾਨੂੰ ਸਪੋਰਟ ਕਰਿਆ, ਸਾਨੂੰ ਕਹਿੰਦਾ ਵੀ ਤੁਸੀਂ ਜੋ ਵੀ ਹੈ ਇਕੱਲੀ ਰਿਪੇਅਰ ਨਹੀਂ ਕਰਨੀ, ਰੰਗ 'ਤੇ ਵੀ ਲੈ ਕੇ ਤੁਸੀਂ ਜੋ ਵੀ ਕੰਮ ਹੁੰਦਾ, ਮੋਡੀਫਿਕੇਸ਼ਨ ਜੋ ਵੀ ਕਰਨੀ ਹੈ, ਆਪ ਖੁਦ ਕਰਨੀ ਹੈ, ਠੀਕ ਹੈ। ਅਤੇ ਅਸੀਂ ਅੱਗੇ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਫੋਰਡ ਬਾਰੇ ਵੀ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਅਤੇ ਫੋਰਡ ਨੂੰ ਰਿਪੇਅਰ ਵੀ ਕਰਤਾ ਅਤੇ ਹੁਣ ਇਹਨੂੰ ਰੰਗ ਦੀ ਤਿਆਰੀ ਕਰ ਰਹੇ ਹਾਂ। ਤੁਹਾਡੇ ਵਿੱਚ ਆਪਾਂ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਰੰਗ ਬਾਰੇ, ਅਸੀਂ ਜੋ ਵੀ ਕਰਾਂਗੇ, ਜੋ ਵੀ ਅਸੀਂ ਕਰ ਰਹੇ ਹਾਂ, ਠੀਕ ਹੈ। ਸਾਡੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਅਤੇ ਕਮੈਂਟ ਕਰਨਾ ਅਤੇ ਸਾਨੂੰ ਸ਼ੇਅਰ ਅਤੇ ਕਮੈਂਟ ਕਰਕੇ ਮੋਟੀਵੇਟ ਜ਼ਰੂਰ ਕਰਨਾ, ਠੀਕ ਹੈ। ਅਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਬੋਲਟ ਦੀ ਟਰਾਈ ਲੈ ਕੇ ਅਤੇ ਗੇਅਰ ਲੀਵਰਾਂ ਬਾਰੇ ਵੀ ਦੇਵਾਂਗੇ ਜਾਣਕਾਰੀ। ਕੋਈ ਵੀ ਜਾਣਕਾਰੀ ਲੈਣੀ ਆ ਮੋਟਰਸਾਈਕਲ ਬਾਰੇ, ਟਰੈਕਟਰ ਬਾਰੇ, ਠੀਕ ਹੈ, ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਹੈ ਨਾ। ਕਮੈਂਟ 'ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਤੁਹਾਡੇ ਹਰ ਕਮੈਂਟ ਦਾ ਜਵਾਬ ਦੇਵਾਂਗੇ ਅਤੇ ਤੁਹਾਡੇ ਨਾਲ ਹਰ ਇੱਕ ਗੱਲ ਦਾ, ਜੋ ਵੀ ਤੁਸੀਂ ਪੁੱਛੋਗੇ, ਅਸੀਂ ਹਰ ਇੱਕ ਗੱਲ ਦਾ ਤੁਹਾਡੇ ਦਾ ਜਵਾਬ ਦੇਵਾਂਗੇ। ਧੰਨਵਾਦ ਜੀ।